ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਸ਼ਹੂਰ ਪੱਤਰਕਾਰ ਹਰਪ੍ਰੀਤ ਸਿੰਘ ਮਖੂ, ਮੈਂ ਤੇ ਕੋਈ ਗੱਲ ਕੰਟਰੋਵਰਸੀ ਦੀ ਨਹੀਂ ਕਰਨੀ। ਅੰਮ੍ਰਿਤਪਾਲ ਦੇ ਭਾਪੇ ਨਾਲ ਜਿਹੜੀ ਕਾਲ ਹੋਈ ਆ, ਉਹਨਾਂ ਦੀ ਫੋਨ ਤੇ ਗੱਲ ਹੋਈ ਹੈ, ਉਹ ਵਾਇਰਲ ਹੋਇਆ ਸਾਰਾ ਕੁਝ। ਮੈਂ ਉੱਥੇ ਥੋੜ੍ਹੀ ਜਿਹੀ ਗੱਲ ਕਰਨੀ। ਮਖੂ ਫੋਨ ਲਾਉਂਦਾ ਅੰਮ੍ਰਿਤਪਾਲ ਦੇ ਭਾਪੇ ਨੂੰ, ਸੇਮੇ ਨੂੰ, ਤੇ ਕਹਿੰਦਾ, ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਪੂ ਨੇ ਸ਼ਾਇਦ ਫਤਿਹ ਬੁਲਾਈ ਨਹੀਂ, ਹਾਂ ਹੂੰ ਕਰਤਾ ਉਹਨੇ, ਕਿਉਂਕਿ ਉਹ ਵੀ ਹੁਣ ਟੌਹੜਾ ਬਣਿਆ ਹੋਇਆ ਵੀ ਮੈਂ ਪੰਥ ਦੀ ਸਿਰਮੌਰ ਹਸਤੀ ਹਾਂ। ਉਹਦੇ ਵੀ ਧੌਣ ਵਿੱਚ ਕਿੱਲਾ ਹੈ, ਹਲੇ ਪੁੱਤ ਦਾ ਕਿੱਲਾ ਤਾਂ ਥੋੜ੍ਹਾ ਜਿਹਾ ਸਿੱਧਾ ਕਰ ਲਿਆ ਅਗਲਿਆਂ ਨੇ। ਚਲੋ ਉਸ ਪਾਸੇ ਨਾ ਜਾਈਏ, ਮੇਰਾ ਵਿਸ਼ਾ ਹੋਰ ਹੈ। ਉਹ ਬਾਪੂ ਜਿਹੜਾ ਹੈ, ਜਿਹੜਾ ਗੁਰਿੰਦਰ ਸਿੰਘ ਖੇੜੀ ਵਾਲਾ ਬਾਬਾ ਨਹੀਂ, ਉਹਦੇ ਕੋਲੇ ਗਿਆ। ਉਹਨੇ ਕਿਤੇ ਕਹਿਣਾ ਐਂ ਸੀ ਵੀ ਉਹ ਮੇਲਾ ਕਮੇਟੀ ਵਾਲਿਆਂ ਨੇ ਧੱਕਾ ਕੀਤਾ, ਕਹਿੰਦਾ ਸਰਕਾਰ ਨੇ ਧੱਕਾ ਕੀਤਾ, ਉਹ ਇਦਾਂ ਕਹਿ ਗਿਆ। ਤੇ ਮਖੂ ਨੇ ਫੋਨ ਲਾ ਕੇ ਪੁੱਛਿਆ ਵੀ ਧੱਕਾ ਸਰਕਾਰ ਨੇ ਨਹੀਂ ਕੀਤਾ ਬਾਪੂ ਜੀ, ਧੱਕਾ ਤਾਂ ਮੇਲਾ ਕਮੇਟੀ ਨੇ ਕੀਤਾ ਵੀ ਘੋੜਾ 8ਵੇਂ ਨੰਬਰ ਤੇ ਕਿਉਂ ਆਇਆ। ਤੇ ਹੁਣ ਬਾਪੂ ਦੇ ਰੱਟਾ ਲੱਗਿਆ ਹੋਇਆ, ਜਿਹੜਾ ਵੀ ਕੰਮ ਹੁੰਦਾ ਉਹ ਸਰਕਾਰ ਨੇ ਧੱਕਾ ਕੀਤਾ, ਹਕੂਮਤ ਧੱਕਾ ਕਰਦੀ ਹੈ, ਕਰਨ ਡਈ ਜੇ, ਡਿਆ ਜੇ, ਇਦਾਂ ਉਹਨਾਂ ਦੇ ਮੂੰਹ ਤੇ ਉਹ ਸ਼ਬਦ ਪੱਕੇ ਹੋਏ ਨੇ। ਤੇ ਫਿਰ ਮਖੂ ਸਾਹਿਬ ਕਹਿੰਦੇ, ਉਹ ਤਾਂ ਨਸ਼ੇੜੀ ਹੈ, ਉਹ ਤਾਂ ਨੌਜਵਾਨਾਂ ਨੂੰ ਭੁੱਕੀ ਖਾਣ ਦੀ, ਫੀਮ ਖਾਣ ਦੀ ਗੱਲ ਕਹਿ ਰਿਹਾ ਹੈ, ਤੇ ਤੁਸੀਂ ਨਸ਼ੇ ਛੁਡਾ ਰਹੇ ਜੇ। ਅਸੀਂ ਤੁਹਾਡੇ ਖਾਤਰ ਤਰਨ ਤਾਰਨ ਤੇ ਕੰਪੇਨ ਕੀਤੀ ਸੀ, ਤੇ ਫਿਰ ਆਪਣੀ ਗੱਲ ਅੱਜ ਤੋਂ ਬਾਅਦ ਖਤਮ ਹੈ। ਅੱਛਾ, ਮੈਂ ਇਹ ਗੱਲ ਬਹੁਤੀ ਲੰਬੀ ਚੌੜੀ ਨਹੀਂ ਕਰਨੀ ਕਿਉਂਕਿ ਤੁਸੀਂ ਸਾਰਿਆਂ ਨੇ ਗੱਲਾਂ ਸੁਣੀਆਂ ਨੇ। ਮੈਂ ਗੱਲ ਇਹ ਕਰਨੀ ਹੈ ਵੀ ਇਹ ਉਹ ਲੋਕ ਨੇ ਜਿਹੜੇ ਪੂਰੀ ਕੌਮ ਨੂੰ ਗੁੰਮਰਾਹ ਕਰ ਰਹੇ ਨੇ, ਅਸੀਂ ਕੌਮ ਲਈ ਮਿਟਾਂਗੇ, ਮਰਾਂਗੇ, ਸ਼ਹੀਦੀਆਂ ਪਾ ਦਿਆਂਗੇ। ਤੇ ਜਦੋਂ ਇਹਨਾਂ ਨੂੰ ਮਾੜੀ ਜਿਹੀ ਗੱਲ ਇੱਧਰ ਉੱਧਰ ਲੱਗੇ, ਫਿਰ ਇਹ ਬੁੜਕਦੇ ਨੇ ਵੀ ਮੇਰੀ ਗੱਲ ਕਿਉਂ ਨਹੀਂ ਮੰਨਦੇ, ਤੁਸੀਂ ਕਿਉਂ ਇਦਾਂ ਕਹਿ ਰਹੇ ਹੋ? ਜਾਣੀ ਕਿ ਆਪਣਾ ਜਲੂਸ ਆਪ ਹੀ ਕਢਾਉਂਦੇ ਆ। ਜਿਹੜਾ ਜਲੂਸ ਸ਼ਬਦ ਹੈ ਨਾ, ਇਹ 50-60 ਸਾਲ ਪਹਿਲਾਂ ਵਰਤਿਆ ਜਾਂਦਾ ਸੀ। ਆ ਹੁਣ ਲੋਕਾਂ ਨੂੰ ਸਮਝ ਆਈ ਹੈ, ਨਗਰ ਕੀਰਤਨ ਨੂੰ ਵੀ ਜਲੂਸ ਹੀ ਕਹੀ ਜਾਂਦੇ ਹੁੰਦੇ ਸੀ, ਬਹੁਤੇ ਕਹਿੰਦੇ ਰਹੇ, ਪਰ ਜਲੂਸ ਨਿਕਲਦਾ ਜੀ ਹੁਣ, ਜਦੋਂ ਲੜੋ ਲੜਾਈ ਛਿੱਤਰੋ ਛਿੱਤਰੀ ਹੁੰਦੇ ਨੇ, ਹੁਣ ਜਲੂਸ ਹੀ ਰਹਿ ਗਿਆ, ਨਗਰ ਕੀਰਤਨ ਦਾ ਰਿਹਾ ਨਹੀਂ। ਤੇ ਹੁਣ ਇਹ ਆਪਣਾ ਜਲੂਸ ਬੰਦੇ ਆਪ ਹੀ ਕਢਾਉਂਦੇ, ਕਿਸੇ ਨੂੰ ਕੱਢਣ ਦੀ ਲੋੜ ਹੀ ਨਹੀਂ।
ਸਾਨੂੰ ਤਾਂ ਮਟੀਰੀਅਲ ਐਦਾਂ ਬਣਿਆ ਬਣਾਇਆ ਮਿਲ ਜਾਂਦਾ ਫੇਸਬੁੱਕ ਤੇ, ਹੀ ਚੱਕਣਾ ਹੀ ਹੁੰਦਾ। ਆਹ ਮਾਈਕ ਹੈ 15-20 ਹਜ਼ਾਰ ਦਾ ਤੇ ਲੱਖ ਰੁਪਏ ਦਾ ਫੋਨ ਹੈ, ਸਟੈਂਡ ਸਟੂੰਡ ਹੈ, ਆਹ ਕਮਰਾ ਹੈਗਾ 2 ਲੱਖ ਦਾ। ਬਸ ਅਸੀਂ ਤਾਂ 10 ਮਿੰਟ ਲਾ ਕੇ ਬੋਲਣਾ ਹੀ ਹੁੰਦਾ। ਮਸਾਲਾ ਤੁਸੀਂ ਪਹਿਲਾਂ ਹੀ ਰੱਖਿਆ ਹੁੰਦਾ ਵੀ ਆਹ ਮਿਰਚਾਂ ਪਈਆਂ ਨੇ, ਆਹ ਖੜੇ ਮਸਾਲੇ ਪਏ ਨੇ, ਆਹ ਫਲਾਣਾ, ਆਹ ਢਿਮਕਾ, ਇਲਾਇਚੀਆਂ ਲੂਚੀਆਂ ਵੱਡੀਆਂ, ਦਾਲ ਚੀਨੀ, ਇਹ ਸਾਰਾ ਕੁਝ ਤੁਸੀਂ ਬਣਾ ਕੇ ਰੱਖਿਆ, ਚੱਕ ਕੇ ਪਾਉਣਾ ਹੀ ਹੁੰਦਾ ਚਮਚੇ ਨਾਲ। ਉਹ ਜਿਵੇਂ ਨੂਣ ਦਾਨੀ ਨਹੀਂ ਹੁੰਦੀ, ਸੱਤ ਅੱਠ ਰਖਣੇ ਵਾਲੀ, ਚਮਚਾ ਹੁੰਦਾ, ਇਹ 'ਚ ਚੱਕ ਚੱਕ ਪਾਈ ਚੱਲੋ। ਜੇ ਮੈਂ ਸਬਜ਼ੀ ਬਣਾਵਾਂ, ਮੈਂ ਚਾਰ ਪੰਜ ਵੱਧ ਹੀ ਪਾ ਦਿੰਦਾ ਹੁੰਦਾ। ਉਹ ਗੱਲ ਇਹਨਾਂ ਦੀ ਹੈ। ਬਸ ਮਸਾਲਾ ਬਣਾ ਕੇ ਦੇ ਦੇਣਗੇ ਵੀ ਬੂਟਾ ਸਿਆਂ ਬੋਲ ਦੇ। ਆਪਣੇ ਕੋਲ ਨਹੀਂ ਮੈਂ ਕੁਝ ਬੋਲਿਆ, ਕਈਆਂ ਨੂੰ ਇਤਰਾਜ਼ ਹੁੰਦਾ, ਕਈਆਂ ਚਲੂਣੇ ਲੜਦੇ ਸੁਣ ਕੇ। ਮੈਂ ਤੁਹਾਡੀਆਂ ਕਰਤੂਤਾਂ ਦੱਸੀਆਂ ਨੇ। ਤੇ ਹੁਣ ਇਹ ਮਸਲਾ ਕੀ ਹੈ, ਥੋੜ੍ਹਾ ਜਿਹਾ ਹੋਰ ਖੋਲ੍ਹ ਦਈਏ। ਤੇ ਉਹ ਬਾਬਾ ਗੁਰਿੰਦਰ ਖੇੜੀ ਵਾਲਾ ਕਹਿੰਦਾ ਮਖੂ ਮੇਰੇ ਕੋਲ ਆਇਆ ਸੀ, ਮੈਨੂੰ ਕਹਿੰਦਾ ਤੂੰ ਬਿਮਾਰ ਹੋਣ ਦਾ ਨਾਟਕ ਕਰ, ਉਗਰਾਹੀ ਕਰਾਂਗੇ, ਅੱਧੇ ਪੈਸੇ ਮੈਨੂੰ ਦੇ ਦੇਈਂ, ਅੱਧੇ ਤੂੰ ਰੱਖ ਲਈਂ। ਤੇ ਮਖੂ ਕਹਿੰਦਾ ਮੈਨੂੰ ਬਾਬੇ ਨੇ ਕਿਹਾ ਸੀ ਵੀ ਮੈਂ ਬਿਮਾਰ ਹੁੰਨਾ ਤੇ ਤੁਸੀਂ ਵੀਡੀਓ ਵਾਇਰਲ ਕਰਿਓ, ਫਿਰ ਆਪਾਂ ਅੱਧੋ ਅੱਧੀ ਕਰ ਲਾਂਗੇ। ਇਹ ਤਾਂ ਮੈਂ ਕੁਝ ਕਿਹਾ ਹੀ ਨਹੀਂ ਕੋਲੋਂ, ਇਹ ਤਾਂ ਸਾਰਾ ਕੁਝ ਪਿਆ ਹੈ। ਦੂਜੀ ਗੱਲ, ਖੇੜੀ ਵਾਲੇ ਬਾਬੇ ਦੇ ਹੱਕ 'ਚ ਮੈਂ ਵੀ ਬੋਲਿਆ, ਪਰ ਮੈਂ ਜੋ ਭੁੱਕੀ ਖਾਣ ਦੀ ਗੱਲ ਕਰੂੰ, ਫੀਮ ਖਾਣ ਦੀ ਗੱਲ ਕਰੂੰ, ਉਹਦੇ ਨਾਲ ਨਹੀਂ ਸਹਿਮਤ। ਮੈਂ ਤਾਂ ਇੰਨਾ ਕੁ ਬੋਲਿਆ ਵੀ ਉਹ ਬੰਦਾ ਕਹਿੰਦਾ ਮੇਰਾ ਘੋੜਾ 1 ਨੰਬਰ ਤੇ ਆਉਣਾ ਸੀ, ਇਹਨਾਂ ਨੇ 8ਵੇਂ ਨੰਬਰ ਤੇ ਕੱਢਤਾ। ਉੱਥੇ ਥੋੜ੍ਹਾ ਜਿਹਾ ਦੁੱਖ ਲੱਗਿਆ, ਕਿਉਂਕਿ ਲੋਕਾਂ ਨੇ ਵੀਡੀਓ ਇੰਨੀਆਂ ਪਾਈਆਂ ਚੱਕ ਚੱਕ ਕੇ ਵੀ ਧੱਕਾ ਹੋ ਗਿਆ, ਧੱਕਾ ਹੋ ਗਿਆ, ਧੱਕਾ ਹੋ ਗਿਆ। ਫਿਰ ਮੈਂ ਵੀ ਵਿੱਚ ਕਹਿ ਤਾ ਵੀ ਧੱਕਾ ਹੋ ਗਿਆ। ਪਰ ਜਿਹੜਾ ਆਹ ਕੜੀ ਘੋਲੀ ਹੈ ਮਖੂ ਸਾਹਿਬ ਨੇ, ਪੱਤਰਕਾਰ ਨੇ ਵੀ ਸਾਹਿਬ ਤਾਂ ਕਿਹਾ, ਵੈਸੇ ਮੇਰੇ ਨਾਲ ਬਹੁਤੀ ਬਣਦੀ ਤਾਂ ਹੈ ਨਹੀਂ ਉਹਨਾਂ ਦੀ। ਤੇ ਉਧਰ ਸੇਮਾ ਭਾਪਾ ਨੇ, ਹਕੂਮਤ ਧੱਕਾ ਕਰ ਗਈ, ਸਰਕਾਰ ਧੱਕਾ ਕਰ ਗਈ। ਤੇ ਇਹ ਉਹ ਲੋਕ ਨੇ ਜਿਹੜੇ ਕਹਿੰਦੇ ਅਸੀਂ ਕੌਮ ਦੇ ਵਾਰਸ ਹਾਂ, ਅਸੀਂ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੇ ਮਸਲੇ ਹੱਲ ਕਰਨੇ ਨੇ, ਨੌਜਵਾਨਾਂ ਨੂੰ ਤਰੱਕੀ ਦਿਵਾਉਣੀ ਹੈ, ਨਸ਼ਿਆਂ ਤੋਂ ਰਹਿਤ ਕਰਨਾ ਹੈ, ਪੰਜਾਬ ਨੂੰ ਆਜ਼ਾਦ ਕਰਾਉਣਾ ਹੈ। ਇਹ ਉਹ ਲੋਕ ਨੇ। ਤੇ ਜਦੋਂ ਇਹ ਗੱਲਬਾਤ ਕਰਦੇ ਨੇ ਨਾ, ਤੁਹਾਨੂੰ ਲੱਗਦਾ ਵੀ ਇਹ ਪੰਜ ਸੱਤ ਬੰਦੇ ਇਕੱਠੇ ਮਿਲ ਕੇ ਬੈਠ ਜਾਣਗੇ? ਕਦੇ ਵੀ ਨਹੀਂ ਹੋ ਸਕਦਾ, ਕਦੇ ਹੋ ਹੀ ਨਹੀਂ ਸਕਦਾ। ਉਹ ਕਹਿਣਗੇ, ਤੇਰੀ ਜੁੱਤੀ ਮੈਨੂੰ ਫੜਾ, ਮੈਂ ਤੇਰੇ ਸਿਰ 'ਚ ਮਾਰੂੰ, ਤੇਰੀ ਜੁੱਤੀ ਮੈਨੂੰ ਫੜਾ, ਮੈਂ ਤੇਰੇ ਸਿਰ 'ਚ ਮਾਰੂੰ। ਇਦਾਂ ਵੱਜਦੀਆਂ ਨੇ। ਇਹ ਮੈਂ ਜੋ ਕੁਝ ਬੋਲਿਆ ਜੀ, ਇਹ ਸ਼ਬਦ ਜਿਹੜੇ ਆ ਨਾ, ਰੂਡ ਜਾਂ ਰਫ ਤੁਸੀਂ ਕਹਿ ਸਕਦੇ ਹੋ, ਉਹ ਨੇ। ਪਰ ਮੈਂ ਆਪਣੇ ਕੋਲੋਂ ਕੁਝ ਬੋਲਿਆ ਹੀ ਨਹੀਂ, ਮੈਂ ਤਾਂ ਇਹਨਾਂ ਦਾ ਕੂੜ ਕਬਾੜ ਚੱਕਿਆ। ਵੈਸੇ ਕੂੜ ਕਬਾੜ ਚੱਕਣ ਵਾਲਾ ਬੰਦਾ ਕਹਿੰਦੇ ਵਧੀਆ ਹੁੰਦਾ ਵੀ ਸਫਾਈ ਕਰ ਦਿੰਦਾ।
ਤੇ ਹੁਣ ਅੱਗੇ ਤੁਸੀਂ ਸੁਣ ਲਿਓ, ਕੋਈ ਗੱਲ ਨਹੀਂ ਹੋਈ ਉਹਦੇ ਵਿੱਚ, ਕੋਈ ਕੌਮ ਦਾ ਮਸਲਾ ਨਹੀਂ। ਬਸ ਮਖੂ ਨੇ ਫੋਨ ਲਾ ਲਿਆ ਵੀ ਮੈਂ ਸਭ ਤੋਂ ਵੱਡਾ ਪੱਤਰਕਾਰ ਹਾਂ, ਮੇਰੇ ਵਰਗਾ ਸਿਆਣਾ ਕੋਈ ਨਹੀਂ। ਉਧਰ ਬਾਪੂ ਨੇ ਫੋਨ ਚੱਕ ਲਿਆ ਵੀ ਮੈਂ ਕੌਮ ਦਾ ਵਾਰਸ ਹਾਂ। ਬਸ ਆਹ ਗੱਲ ਹੈ ਤੇ ਕੱਖ ਨਹੀਂ ਨਿਕਲਣਾ। ਜਿਹੜੇ ਬੰਦੇ ਖੇੜੀ ਵਾਲੇ ਬਾਬੇ ਵਾਸਤੇ ਤੂੰ ਤੂੰ ਮੈਂ ਮੈਂ ਹੋਈ ਜਾਂਦੇ ਨੇ, ਉਹ ਸੀਰੀਅਸ ਕਿਸੇ ਮੁੱਦੇ ਨੂੰ ਕਿੱਦਾਂ ਲੈ ਸਕਦੇ ਆ? ਸਿੰਸੀਅਰ ਕਿੱਦਾਂ ਹੋ ਸਕਦੇ ਆ? ਲੈ ਮੈਨੂੰ ਇੰਗਲਿਸ਼ ਆ ਗਈ ਹੁਣ। ਉਹ ਹੋ ਹੀ ਨਹੀਂ ਸਕਦੇ। ਇਸੇ ਕਰਕੇ ਤਾਂ ਇਹ ਕਿਹਾ ਜਾਂਦਾ ਹੈ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਡੋਗਰੇ ਵਿੱਚ ਵੜ ਗਏ, ਉਹਨਾਂ ਦੇ ਘਰ ਵਿੱਚ ਕਿੰਨੇ ਕਤਲ ਹੋਏ, ਤੇ ਉਹ ਰੂਪਰੇਖਾ ਬਦਲ ਕੇ ਰੱਖਤੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਤੇ ਉਹਨੇ ਕਿੰਨੀਆਂ ਗੋਲੀਆਂ ਰੱਖੀਆਂ ਸੀ, ਇਹ ਸਭ ਨੂੰ ਪਤਾ ਹੈ। ਤੇ ਉਦਾਂ ਹੀ ਅੰਮ੍ਰਿਤਪਾਲ ਹੋਵੇ, ਉਹਦਾ ਭਰਾ ਹੋਵੇ, ਇਹਦਾ ਭਾਪਾ ਹੋਵੇ, ਇਹ ਗੋਲੀਆਂ ਰੱਖਦੇ ਨੇ। ਅੱਛਾ ਲੈ, ਖੇੜੀ ਵਾਲੇ ਬਾਬੇ ਨੇ ਮਖੂ ਨੂੰ ਇਹ ਵੀ ਕਿਹਾ ਕਿ ਇਹ ਵੀ ਕੁੜੀਆਂ ਛੇੜਦਾ, ਇਹ ਪਿਆ ਹੈ ਔਨ ਰਿਕਾਰਡ। ਜਾਣੀ ਕਿ ਮੈਂ ਨਾ ਸਾਰਾ, ਜਿਵੇਂ ਉਹ ਕਹਿੰਦੇ ਵੀ ਦਾਲ ਬਣਾਉਣੀ ਨਹੀਂ ਆਉਂਦੀ, ਸਾਰਾ ਕੁਝ ਇਕੱਠਾ ਕਰਕੇ ਘੋਲਤਾ, ਪਾਣੀ ਪਾਤਾ, ਮਸਾਲੇ ਪਾਤੇ, ਹੁਣ ਤੁਸੀਂ ਲੱਭ ਲਿਓ, ਜਿਹਨੂੰ ਸਵਾਦ ਲੱਗੀ ਉਹ ਸੁਣ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।